Welcome back. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਘਰੇਲੂ ਇਲਾਜ ਫਿਰ ਇੱਕ ਵਾਰ ਬਹੁਤ-ਬਹੁਤ ਸਵਾਗਤ ਹੈ। ਅੱਜ ਦਾ ਵੀਡੀਓ ਉਹਨਾਂ ਤਮਾਮ ਲੋਕਾਂ ਵਾਸਤੇ ਹੈ ਜਿਨ੍ਹਾਂ ਨੂੰ ਐਨਰਜੀ ਦੀ ਬੜੀ ਕਮੀ ਰਹਿੰਦੀ ਹੈ, ਊਰਜਾ ਦੀ ਬੜੀ ਕਮੀ ਰਹਿੰਦੀ ਹੈ, ਸੁਸਤੀ ਰਹਿੰਦੀ ਹੈ, ਕਮਜ਼ੋਰੀ ਰਹਿੰਦੀ ਹੈ, ਆਲਸ ਬਣਿਆ ਰਹਿੰਦਾ ਹੈ। ਉਹ ਨੌਜਵਾਨ ਜਿਹੜੇ ਚਾਹੁੰਦੇ ਹੈ ਕਿ ਅਸੀਂ ਦੁਬਲੇ ਪਤਲੇ ਹਾਂ ਲੇਕਿਨ ਸਾਡਾ ਵਜ਼ਨ ਵੀ ਵਧੇ, ਤਾਕਤ ਵੀ ਆਏ, ਠੀਕ ਹੈ, ਚਾਹੇ ਉਹ ਲੜਕੀਆਂ ਹੈ ਚਾਹੇ ਉਹ ਲੜਕੇ ਹੈ। ਬਹੁਤ ਸਾਰੇ ਲੋਕ ਹੈ 14-14 ਘੰਟੇ, 16-16 ਘੰਟੇ ਕੰਮ ਕਰਨਾ ਚਾਹੁੰਦੇ ਹੈ, ਲੇਕਿਨ 4-5 ਘੰਟੇ ਤੋਂ ਬਾਅਦ ਐਗਜ਼ੌਸਟ ਹੋ ਜਾਂਦੇ ਹੈ, ਸਰੀਰ 'ਚ ਐਨਰਜੀ ਨਹੀਂ ਰਹਿੰਦੀ, ਸਾਰਾ ਦਿਨ ਸੁਸਤੀ ਰਹਿੰਦੀ ਹੈ, ਲੱਤਾਂ 'ਚ ਦਰਦ ਰਹਿੰਦਾ ਹੈ, ਬਦਨ ਦਰਦ ਰਹਿੰਦਾ ਹੈ, ਬਸ ਸਾਰੇ ਦਿਨ ਚਿੜਚਿੜਾਪਨ, ਸੁਸਤੀ, ਆਲਸ ਇਹੀ ਬਣਿਆ ਰਹਿੰਦਾ ਹੈ। ਅੱਜ ਮੈਂ ਤੁਹਾਡੇ ਨਾਲ ਇੱਕ ਐਸੀ ਰੈਸਪੀ, ਇੱਕ ਐਸਾ ਐਨਰਜੀ ਡਰਿੰਕ ਸ਼ੇਅਰ ਕਰਾਂਗਾ ਕਿ ਜਿਹਨੂੰ ਜਿਸ ਦਿਨ ਤੋਂ ਬਣਾ ਦੋਗੇ, ਪਹਿਲੇ ਦੂਜੇ ਦਿਨ ਤੋਂ ਬਾਅਦ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਗੱਲ ਬਣਨੀ ਸ਼ੁਰੂ ਹੋ ਗਈ ਔਰ 10 ਦਿਨ ਤੋਂ ਬਾਅਦ ਫੁੱਲ ਐਨਰਜੀ, ਗਜ਼ਬ। ਆਓ ਦੇਖਦੇ ਹਾਂ ਕਿਆ ਆਈਟਮਸ ਹੈ, ਕਿਸ ਤਰ੍ਹਾਂ ਅਸੀਂ ਉਹਨੂੰ ਤਿਆਰ ਕਰ ਸਕਦੇ ਹਾਂ। ਹਾਂਜੀ, ਦੇਖੋ ਜੀ, ਇਹਦੇ ਵਿੱਚ ਸਭ ਤੋਂ ਪਹਿਲੀ ਚੀਜ਼ ਜਿਹੜੀ ਲਿੱਤੀ ਹੈ ਮੈਂ, ਉਹ ਲਿੱਤੀ ਹੈ ਕਾਲੇ ਛੋਲੇ। ਇਹ ਕਾਲੇ ਛੋਲੇ ਰਾਤ ਦੇ ਭਿਉਂਏ ਹੋਏ ਹੈ, ਠੀਕ ਹੈ। ਇੱਕ ਰਾਤ ਪਹਿਲਾਂ ਆਪਾਂ ਇਹਨੂੰ ਭਿਉਂ ਦੇਣਾ। ਚਨਾ ਤਾਂ ਕਮਾਲ ਦੀ ਚੀਜ਼ ਹੈ, ਕਾਲਾ ਕਾਲਾ ਚਨਾ ਜਿਹੜਾ ਹੈ ਇੰਨੀ ਕਮਾਲ ਦੀ ਚੀਜ਼ ਹੈ ਕਿ ਇਹਦੇ ਅੰਦਰ ਬਹੁਤ ਤਰ੍ਹਾਂ ਦੇ ਵਿਟਾਮਿਨ ਪਾਏ ਜਾਂਦੇ ਆ, vitamin A, vitamin B, vitamin C, vitamin D। ਇਹਦੇ ਅੰਦਰ ਆਇਰਨ ਬਹੁਤ ਮਾਤਰਾ 'ਚ ਹੁੰਦਾ ਹੈ, ਯਾਨੀ ਜਿਨ੍ਹਾਂ ਨੂੰ ਖੂਨ ਦੀ ਕਮੀ ਹੁੰਦੀ ਹੈ ਉਹਨਾਂ ਵਾਸਤੇ ਬੈਸਟ ਹੈ। ਪ੍ਰੋਟੀਨ ਬਹੁਤ ਅੱਛੀ ਮਾਤਰਾ 'ਚ ਪਾਇਆ ਜਾਂਦਾ ਹੈ ਚਨੇ ਦੇ ਅੰਦਰ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਕੈਲਸ਼ੀਅਮ ਦੀ ਤਕਲੀਫ ਹੈ, ਕੈਲਸ਼ੀਅਮ ਵਾਸਤੇ ਚਨਾ ਬਹੁਤ ਅੱਛਾ ਹੈ, ਇਹਦੇ ਅੰਦਰ ਕੈਲਸ਼ੀਅਮ ਵੀ ਪਾਇਆ ਜਾਂਦਾ ਹੈ। ਫਿਰ ਫੋਸਫੋਰਸ ਬਹੁਤ ਅੱਛਾ ਪਾਇਆ ਜਾਂਦਾ ਹੈ। ਜ਼ਿੰਕ, ਜਿਹੜੇ ਡਾਇਬੀਟੀਜ਼ ਦੇ ਮਰੀਜ਼ ਹੈ ਉਹਨਾਂ ਨੂੰ ਜ਼ਿੰਕ ਬਹੁਤ ਜ਼ਿਆਦਾ ਜ਼ਰੂਰੀ ਇੱਕ ਐਲੀਮੈਂਟ ਹੁੰਦਾ ਹੈ, ਉਹ ਵੀ ਇਹਦੇ ਅੰਦਰ ਪਾਇਆ ਜਾਂਦਾ ਹੈ। ਪੋਟਾਸ਼ੀਅਮ, ਪੋਟਾਸ਼ੀਅਮ ਮਤਲਬ ਜੇ ਬੀਪੀ ਦੀ ਤਕਲੀਫ ਹੈ ਤੇ ਉਹਦੇ 'ਚ ਪੋਟਾਸ਼ੀਅਮ ਬਹੁਤ ਅੱਛਾ ਰੋਲ ਅਦਾ ਕਰਦਾ ਹੈ। ਇਹਦੇ ਅੰਦਰ ਮੈਗਨੀਸ਼ੀਅਮ ਬਹੁਤ ਜ਼ਿਆਦਾ ਮਾਤਰਾ 'ਚ ਪਾਇਆ ਜਾਂਦਾ ਹੈ, ਠੀਕ ਹੈ। ਮਤਲਬ ਕਾਲਾ ਚਨਾ ਤਾਂ ਸਮਝ ਲਓ ਜਿਨ੍ਹਾਂ ਨੂੰ ਸਿਰ ਦਰਦ ਦੀ ਤਕਲੀਫ ਹੈ ਉਹਨਾਂ ਵਾਸਤੇ ਬੈਸਟ ਹੈ, ਜਿਨ੍ਹਾਂ ਨੂੰ ਜ਼ੁਕਾਮ ਦੀ ਤਕਲੀਫ ਹੈ ਉਹਨਾਂ ਵਾਸਤੇ ਬੈਸਟ ਹੈ, ਜਾਂ ਫਿਰ ਸਮਝ ਲਓ ਜਿਨ੍ਹਾਂ ਨੂੰ ਕਬਜ਼ ਦੀ ਤਕਲੀਫ ਹੈ ਉਹਨਾਂ ਵਾਸਤੇ ਵੀ ਚਨਾ ਬੈਸਟ ਹੈ, ਡਾਇਬੀਟੀਜ਼ ਦੀ ਤਕਲੀਫ ਹੈ ਉਹਨਾਂ ਵਾਸਤੇ ਵੀ ਬੈਸਟ ਹੈ। ਮੈਂ ਕਹਿੰਦਾ ਇੰਨੇ ਫਾਇਦੇ ਹੈ ਕਿ ਜੇ ਕੋਈ ਬੰਦਾ ਅੰਕੁਰਿਤ ਚਨਾ ਖਾਣਾ ਸ਼ੁਰੂ ਕਰ ਦੇ ਨਾ ਯੰਗ ਏਜ 'ਚ, ਬੁਢਾਪਾ ਹੀ ਨੇੜੇ ਨਹੀਂ ਲੱਗਦਾ, ਠੀਕ ਹੈ। ਤੇ ਪਹਿਲੀ ਚੀਜ਼ ਹੈ ਜੀ ਕਾਲਾ ਚਨਾ। ਸੈਕਿੰਡ ਚੀਜ਼ ਹੈ ਜੀ ਬਾਦਾਮ। ਬਾਦਾਮ ਇੰਨਾ ਜ਼ਬਰਦਸਤ ਬਾਦਾਮ, ਮੈਂ ਕਹਿੰਦਾ ਇਹ ਵੀ ਰਾਤ ਦਾ ਪਿਆ ਹੋਇਆ ਹੋਇਆ, ਠੀਕ ਹੈ। ਇਹਦੇ ਅੰਦਰ ਵੀ ਬਹੁਤ ਸਾਰੇ ਗੁਣ ਹੈ, ਦਿਲ ਨੂੰ ਬਹੁਤ ਤਾਕਤ ਦਿੰਦਾ ਹੈ, ਦਿਮਾਗ ਨੂੰ ਬਹੁਤ ਜ਼ਬਰਦਸਤ ਤਾਕਤ ਦਿੰਦਾ ਹੈ ਔਰ ਕਮਾਲ ਦੀ ਗੱਲ ਹੈ ਅੱਖਾਂ ਵਾਸਤੇ ਵੀ ਬਹੁਤ ਅੱਛਾ ਹੈ। ਔਰ ਉਸ ਤੋਂ ਵੀ ਕਮਾਲ ਹੈ ਕਿ ਨਰਵਸ ਸਿਸਟਮ ਜਿਹੜਾ ਸਾਡਾ ਹੈ, ਨਰਵਸ ਸਿਸਟਮ ਵਾਸਤੇ ਗਜ਼ਬ ਦਾ ਕੰਮ ਕਰਦਾ ਹੈ। ਨਰਵਾਈਨ ਟੌਨਿਕ, ਵਾਹ ਕੀ ਬਾਤ ਹੈ, ਗੁਣ ਹੀ ਗੁਣ ਹੈ ਬਦਾਮ ਦੇ ਅੰਦਰ, ਠੀਕ ਹੈ।
ਦੂਸਰਾ ਬਦਾਮ। ਤੀਸਰੀ ਚੀਜ਼ ਮੈਂ ਲਿੱਤੀ ਹੈ ਜੀ ਖਜੂਰ। ਜੇ ਖਜੂਰ ਅਵੇਲੇਬਲ ਨਹੀਂ ਹੈ ਤੇ ਇਹਦੀ ਥਾਂ ਤੇ ਛੁਹਾਰਾ ਲਿੱਤਾ ਜਾ ਸਕਦਾ ਹੈ। ਤੇ ਇਹ ਖਜੂਰ ਜਿਹੜੀ ਹੈ ਬੜੀ ਤਾਕਤਵਰ ਚੀਜ਼ ਹੈ ਜੀ, ਬਹੁਤ ਕਮਾਲ ਦੀ ਚੀਜ਼ ਹੈ। ਇਹਦੀ ਖੂਬਸੂਰਤੀ ਇਹ ਹੈ ਕਿ ਜਿਨ੍ਹਾਂ ਨੂੰ ਇੰਸਟੈਂਟ ਐਨਰਜੀ ਚਾਹੀਦੀ ਹੈ, ਇੱਕ ਖਜੂਰ ਖਾ ਲਓ, ਨਾਲ ਦੀ ਨਾਲ ਐਨਰਜੀ ਮਿਲੇਗੀ। ਦੋ ਖਜੂਰ ਖਾ ਲਓ, ਨਾਲ ਦੀ ਨਾਲ ਐਨਰਜੀ ਮਿਲੇਗੀ। ਤੁਸੀਂ ਮੁਸਲਿਮ ਦੇਖੋ, ਮੁਸਲਿਮਸ ਜਦੋਂ ਰੋਜ਼ਾ ਰੱਖਦੇ ਆ ਤੇ ਹਮੇਸ਼ਾ ਉਹ ਆਪਣਾ ਰੋਜ਼ਾ ਜਿਹੜਾ ਤੋੜਦੇ ਆ, ਖੋਲ੍ਹਦੇ ਆ, ਤੇ ਉਹ ਰੋਜ਼ਾ ਆਪਣਾ ਖਜੂਰ ਦੇ ਨਾਲ ਖੋਲ੍ਹਦੇ ਆ, ਕਿਉਂਕਿ ਉਹਦੇ ਨਾਲ ਇਮੀਡੀਏਟਲੀ, ਕਿਉਂਕਿ ਸਾਰੇ ਦਿਨ ਭੁੱਖੇ ਰਹਿੰਦੇ ਆ ਤੇ ਜਦੋਂ ਭੁੱਖ ਲੱਗੀ ਹੁੰਦੀ ਹੈ, ਉਸ ਤੋਂ ਬਾਅਦ ਜਦੋਂ ਰੋਜ਼ਾ ਇਹਦੇ ਨਾਲ ਖੋਲ੍ਹਦੇ ਆ ਤੇ ਤਾਕਤ ਮਿਲਦੀ ਹੈ ਇਮੀਡੀਏਟਲੀ, ਮਤਲਬ ਐਨਰਜੀ ਬੂਸਟਰ ਹੈ। ਕਬਜ਼ ਵਾਸਤੇ ਬਹੁਤ ਅੱਛਾ ਹੈ, ਜਿਨ੍ਹਾਂ ਨੇ ਵਜ਼ਨ ਵਧਾਉਣਾ ਹੈ ਵਜ਼ਨ ਵਾਸਤੇ ਬਹੁਤ ਅੱਛਾ ਹੈ, ਕਮਜ਼ੋਰੀ ਵਾਸਤੇ ਬਹੁਤ ਅੱਛਾ ਹੈ, ਠੀਕ ਹੈ, ਬਹੁਤ ਸਾਰੇ ਗੁਣ ਹੈ। ਚੌਥੀ ਚੀਜ਼ ਹੈ ਜੀ ਸ਼ਹਿਦ। ਕੀ ਬਾਤ ਹੈ, ਪਿਓਰ ਹਨੀ, ਠੀਕ ਹੈ। ਹਨੀ ਦੇ ਬਹੁਤ ਸਾਰੇ ਫਾਇਦੇ ਹੈ ਜੀ, ਤਾਕਤ ਦਿੰਦਾ ਹੈ, ਐਨਰਜੀ ਦਿੰਦਾ ਹੈ, ਠੀਕ ਹੈ, ਇੰਸਟੈਂਟ ਐਨਰਜੀ ਵਾਸਤੇ ਬਹੁਤ ਅੱਛਾ ਹੈ, ਕਮਜ਼ੋਰੀ ਨੂੰ ਦੂਰ ਕਰਦਾ ਹੈ। ਔਰ ਇਹ ਜੇ ਕਿਸੇ ਨੂੰ ਡਾਇਬੀਟੀਜ਼ ਦੀ ਤਕਲੀਫ ਹੈ ਫਿਰ ਤੁਸੀਂ ਸ਼ਹਿਦ ਰਹਿਣ ਦੇਣਾ, ਬਾਕੀ ਦੀਆਂ ਤਿੰਨ ਚੀਜ਼ਾਂ ਯੂਜ਼ ਕਰ ਲੈਣਾ। ਅੱਛਾ, ਇੱਕ ਗੱਲ ਹੋਰ, ਜੇ ਖਜੂਰ ਨਾ ਮਿਲੇ ਨਾ ਤੇ ਛੁਹਾਰਾ ਯੂਜ਼ ਕਰ ਲੈਣਾ। ਛੁਹਾਰਾ ਔਰ ਇਹ ਸੇਮ ਤੁਹਾਨੂੰ ਫਾਇਦਾ ਦੇਗਾ। ਉਹ ਛੁਹਾਰਾ ਵੀ ਮਾਸਪੇਸ਼ੀਆਂ ਵਾਸਤੇ ਬਹੁਤ ਅੱਛਾ ਹੈ, ਹੱਡੀਆਂ ਵਾਸਤੇ ਬਹੁਤ ਅੱਛਾ ਹੈ, ਛੁਹਾਰਾ ਵੀ ਲਿੱਤਾ ਜਾ ਸਕਦਾ ਹੈ। ਤੇ ਜੇ ਮੰਨ ਲਓ ਸ਼ਹਿਦ ਨਹੀਂ ਹੈ, ਉਹਦੀ ਥਾਂ ਤੇ ਦੇਸੀ ਖੰਡ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ ਜਾਂ ਫਿਰ ਗੁੜ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ। ਰਿਫਾਈਨਡ ਚੀਨੀ ਨਾ ਪਾਣਾ, ਦੇਸੀ ਖੰਡ ਜਾਂ ਫਿਰ ਗੁੜ, ਤੇ ਨਹੀਂ ਤੇ ਸ਼ਹਿਦ ਵੀ ਪਾ ਸਕਦੇ ਹੋ, ਠੀਕ ਹੈ। ਚੌਥੀ ਚੀਜ਼ ਹੈ ਦੁੱਧ। ਜੇ ਕੋਈ ਦੁੱਧ ਨਹੀਂ ਪੀਂਦਾ ਜਾਂ ਦੁੱਧ ਨਹੀਂ ਪਚਦਾ, ਉਹਦਾ ਵੀ ਮੈਂ ਇੱਕ ਆਪਸ਼ਨ ਹੁਣੇ ਤੁਹਾਨੂੰ ਬਣਾ ਕੇ ਦਿਖਾਉਣਾ ਮੈਂ ਤੁਹਾਨੂੰ, ਤਾਂ ਕਿ ਕਿਸ ਤਰ੍ਹਾਂ ਦਾ ਬਣਦਾ ਹੈ। ਬੜਾ ਯਮੀ, ਬਹੁਤ ਟੇਸਟੀ ਬਣਦਾ ਹੈ ਔਰ ਮੈਂ ਤੁਹਾਨੂੰ ਹੁਣੇ ਬਣਾ ਕੇ ਦਿਖਾਉਣਾ ਕਿਸ ਤਰ੍ਹਾਂ ਬਣੇਗਾ, ਕਿੰਨਾ ਕਿੰਨਾ ਆਪਾਂ ਲੈਣਾ ਹੈ, ਠੀਕ ਹੈ। ਆਓ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕਾਲੇ ਚਨੇ ਲੈਣੇ ਆ ਜੀ, ਠੀਕ ਹੈ। ਇੱਕ ਮੁੱਠੀ ਭਰ ਕੇ ਮੈਂ ਕਾਲੇ ਚਨੇ ਦੀ ਲੈ ਰਿਹਾ ਜੀ, ਤੇ ਇਹ ਤਕਰੀਬਨ ਸਮਝ ਲਓ 40-45 ਗ੍ਰਾਮ ਚਨੇ ਹੋ ਗਏ, ਠੀਕ ਹੈ, ਕਾਲੇ ਚਨੇ। ਔਰ ਇਹ 40-45 ਗ੍ਰਾਮ ਚਨੇ ਜਿਹੜੇ ਹੈ, ਇਹ ਆਪਾਂ ਜਿਹੜਾ ਜਾਰ ਹੈ ਇਹਦੇ ਅੰਦਰ ਆਪਾਂ ਸ਼ਿਫਟ ਕਰ ਲੈਣਾ, ਠੀਕ ਹੈ ਜੀ। ਇਹ ਆਪਾਂ ਚਨੇ ਲੈ ਲਏ, ਸਭ ਤੋਂ ਪਹਿਲੀ ਆਈਟਮ, ਠੀਕ ਹੈ। ਔਰ ਸੈਕਿੰਡ ਆਈਟਮ ਦੇਖੋ, ਮੈਂ ਦੁੱਧ ਰੱਖੀ ਹੈ, ਲੇਕਿਨ ਜੇ ਕੋਈ ਦੁੱਧ ਨਹੀਂ ਪੀ ਸਕਦਾ ਤੇ ਚਨੇ ਦਾ ਪਾਣੀ ਵੀ ਇਸਤੇਮਾਲ ਕੀਤਾ ਜਾ ਸਕਦਾ ਹੈ, ਠੀਕ ਹੈ। ਆਪਾਂ ਇਹਦੇ 'ਚ ਚਨੇ ਦਾ ਪਾਣੀ ਲੈ ਲੈਂਦੇ ਹਾਂ, ਠੀਕ ਹੈ। ਜਿਹੜਾ ਆਪਾਂ ਰਾਤੀ ਭਿਓਇਆ ਸੀਗਾ ਚਨੇ, ਜਿਸ ਪਾਣੀ 'ਚ ਭਿਓਏ ਸੀ ਉਹੀ ਵਾਲਾ ਪਾਣੀ ਜਿਹੜਾ ਉਹ ਆਪਾਂ ਇਹਦੇ ਅੰਦਰ ਸ਼ਿਫਟ ਕਰ ਲੈਣਾ, ਠੀਕ ਹੈ। ਔਰ ਇਹ ਹੁਣ ਆਪਾਂ ਸਾਰਾ ਪਾਣੀ ਜਿਹੜਾ ਇਹਦਾ ਇਸਤੇਮਾਲ ਕਰ ਲਿਆ, ਇਹਦੇ 'ਚ ਦੁੱਧ ਪਾਉਣ ਦੀ ਲੋੜ ਨਹੀਂ ਪਈ, ਠੀਕ ਹੈ। ਜੇ ਤੁਸੀਂ ਚਾਹੋ ਤਾਂ ਦੁੱਧ ਦਾ ਇਸਤੇਮਾਲ ਕਰ ਸਕਦੇ ਹੋ। ਔਰ ਫਿਰ ਸੈਕਿੰਡ ਆਈਟਮ ਜਿਹੜੀ ਹੈ ਜੀ ਉਹ ਹੈ ਖਜੂਰ। ਖਜੂਰ ਜਿਹੜੀ ਹੈ ਇਹਦੀ ਤੁਸੀਂ ਗਿਟਕ ਕੱਢ ਲੈਣਾ, ਠੀਕ ਹੈ। ਔਰ ਗਿਟਕ ਕੱਢ ਕੇ ਦੋ ਖਜੂਰਾਂ ਪਾਣੀ ਹੈ, ਠੀਕ ਹੈ। ਜੇ ਖਜੂਰ ਨਹੀਂ ਹੋਵੇ ਤਾਂ ਛੁਹਾਰੇ ਵੀ ਪਾ ਸਕਦੇ ਹੋ, ਅਦਰਵਾਈਜ਼ ਆਪਾਂ ਦੋ ਖਜੂਰ ਜਿਹੜੀ ਹੈ ਉਹ ਗਿਟਕ ਕੱਢ ਕੇ ਤੇ ਤੁਸੀਂ ਇਹਦੇ ਅੰਦਰ ਸ਼ਿਫਟ ਕਰ ਲੈਣੀ ਹੈ, ਠੀਕ ਹੈ। ਤੇ ਇਹ ਹੋ ਗਈਆਂ ਆਪਣੀਆਂ ਦੋ ਖਜੂਰਾਂ। ਤੇ ਤੀਸਰੀ ਆਈਟਮ ਆਪਾਂ ਲੈਣੀ ਹੈ ਬਦਾਮ। ਮੈਂ ਬਦਾਮ ਪਹਿਲਾਂ ਹੀ ਛਿੱਲ ਕੇ ਰੱਖੇ ਸੀਗੇ ਤਾਂ ਕਿ ਟਾਈਮ ਜ਼ਿਆਦਾ ਵੇਸਟ ਨਾ ਹੋਵੇ ਔਰ ਵੀਡੀਓ ਤਾਂ ਕਿ ਲੰਬਾ ਨਾ ਬਣੇ। ਤੇ ਇਹਦੇ ਅੰਦਰ 7-8 ਬਦਾਮ ਪਾਣੇ ਆ ਤੇ ਮੈਂ ਟੋਟਲ 8 ਬਦਾਮ ਛਿੱਲ ਕੇ ਰੱਖੇ ਸੀਗੇ। ਤੇ ਇਹ ਸਾਰੇ ਬਦਾਮ ਜਿਹੜੇ ਹੈ, ਇਹ ਆਪਾਂ ਇਹਦੇ ਅੰਦਰ ਸ਼ਿਫਟ ਕਰ ਲੈਣੇ ਆ। ਬਦਾਮਾਂ ਦੇ ਬਾਰੇ ਮੈਂ ਆਲਰੇਡੀ ਤੁਹਾਨੂੰ ਦੱਸ ਹੀ ਚੁੱਕਿਆ ਕਿ ਕਿੰਨਾ ਸ਼ਾਨਦਾਰ, ਕਿੰਨਾ ਜ਼ਬਰਦਸਤ ਕੰਮ ਕਰਦੇ ਆ। ਇਹ ਆਪਣੇ ਬਦਾਮ ਹੋ ਗਏ ਔਰ ਉਸ ਤੋਂ ਬਾਅਦ ਇਹ ਸਾਰੀਆਂ ਆਈਟਮਾਂ ਪੈ ਗਈਆਂ। ਜੇ ਕਿਸੇ ਨੂੰ ਸ਼ੂਗਰ ਦੀ ਤਕਲੀਫ ਹੈ, ਫਿਰ ਸ਼ਹਿਦ ਨਾ ਪਾਓ। ਜੇ ਸ਼ੂਗਰ ਦੀ ਤਕਲੀਫ ਨਹੀਂ ਹੈ ਤੇ 2 ਚਮਚ ਸ਼ਹਿਦ ਦੇ ਤੁਸੀਂ ਪਾਣੇ ਆ ਜੀ। ਇਹ ਆਪਾਂ ਪਹਿਲਾ ਚਮਚ ਜਿਹੜਾ ਹੈ ਸ਼ਹਿਦ ਦਾ ਭਰ ਕੇ, ਇੱਕ ਚਮਚਾ ਭਰ ਕੇ ਆਪਾਂ ਇਹਦੇ ਅੰਦਰ ਪਾ ਲੈਣਾ, ਠੀਕ ਹੈ। ਔਰ ਇਹ ਫੁੱਲ ਚਮਚਾ, ਰਾਈਟ। ਫਿਰ ਇੱਕ ਹੋਰ ਚਮਚਾ ਅੱਛੀ ਤਰ੍ਹਾਂ ਭਰ ਕੇ ਔਰ ਸੈਕਿੰਡ ਚਮਚਾ ਇਹ ਆਪਾਂ ਇਹਦੇ ਅੰਦਰ ਪੂਰਾ ਸ਼ਿਫਟ ਕਰ ਲੈਣਾ, ਠੀਕ ਹੈ। ਪੂਰਾ ਸ਼ਿਫਟ ਕਰਕੇ, ਯੈਸ, ਔਰ ਬਸ that's it, ਠੀਕ ਹੈ। ਔਰ ਇਹਨੂੰ ਆਪਾਂ ਢੱਕਣ ਨੂੰ ਕਲੋਜ਼ ਕਰ ਲੈਣਾ ਔਰ ਕਲੋਜ਼ ਕਰਕੇ ਉਸ ਤੋਂ ਬਾਅਦ ਇਹਨੂੰ ਆਪਾਂ ਹੁਣ ਇਹਦੇ ਅੰਦਰ ਆਪਾਂ ਚੰਗੀ ਤਰ੍ਹਾਂ ਇਹਦਾ ਹੁਣ ਸ਼ੇਕ ਬਣਾਉਣਾ, ਠੀਕ ਹੈ। ਲਓ ਜੀ, ਬਣ ਗਿਆ ਸ਼ੇਕ। ਤੇ ਹੁਣ ਆਪਾਂ ਕੈਪ ਖੋਲ੍ਹ ਕੇ ਇਹਨੂੰ ਆਪਾਂ ਗਲਾਸ 'ਚ ਸ਼ਿਫਟ ਕਰਦੇ ਹਾਂ। ਦੇਖੋ, ਬਿਲਕੁਲ ਦੁਧੀਆ ਜਿਹਾ ਬਣ ਗਿਆ, ਬਿਲਕੁਲ ਜਿਸ ਤਰ੍ਹਾਂ ਅਸੀਂ ਦੁੱਧ ਪਾਇਆ ਹੋਵੇ, ਜਦੋਂ ਕਿ ਦੁੱਧ ਨਹੀਂ ਪਾਇਆ, ਦੁੱਧ ਦੇਖੋ ਸਾਈਡ ਤੇ ਹੀ ਪਿਆ ਹੈ ਔਰ ਇਹ ਬਿਲਕੁਲ ਦੁੱਧ ਵਰਗਾ ਬਣ ਗਿਆ। ਕਿਆ ਬਾਤ ਹੈ, ਕਮਾਲ, ਗਜ਼ਬ, ਸਾਰਾ ਮਾਲ ਅੰਦਰ ਆ ਗਿਆ ਇਹਦੇ ਅੰਦਰ। ਕਿਆ ਬਾਤ ਹੈ, ਬਹੁਤ ਗਜ਼ਬ ਦਾ ਹੈ।
ਔਰ ਇਹ ਡਰਿੰਕ ਬਣ ਗਿਆ ਸਾਡਾ ਐਨਰਜੀ ਡਰਿੰਕ ਜ਼ਬਰਦਸਤ, ਔਰ ਟੇਸਟ ਕਿਆ ਬਾਤ ਹੈ, ਮਤਲਬ ਇੱਕ ਘੁੱਟ ਹੋਰ ਪੀਣ ਦਾ ਦਿਲ ਕਰ ਰਿਹਾ ਮੇਰਾ। ਬਹੁਤ ਗਜ਼ਬ ਦਾ। ਜਦੋਂ ਪਹਿਲਾ ਘੁੱਟ ਪੀਓਗੇ ਨਾ, ਨਜ਼ਾਰਾ ਆ ਜਾਏਗਾ, ਠੀਕ ਹੈ। ਇਹਨੂੰ ਪੀਣਾ ਕਦੋਂ ਹੈ? ਸਵੇਰੇ ਪੀਣਾ ਖਾਲੀ ਪੇਟ। ਜੇ ਕੁਝ ਖਾਣਾ ਪੀਣਾ ਹੈ, 1 ਘੰਟੇ ਬਾਅਦ ਕੁਝ ਖਾਓ ਪੀਓ। ਔਰ ਬਹੁਤ ਕਮਾਲ ਦਾ ਹੈ ਜੀ। 10 ਦਿਨਾਂ ਦੇ ਅੰਦਰ ਅੰਦਰ ਤੁਹਾਨੂੰ ਰਿਜ਼ਲਟ ਦਿਖਾ ਦੇਗਾ ਕਿ ਕਿਆ ਚੀਜ਼ ਹੈ ਮੈਂ। ਔਰ ਮੈਂ ਕਹਿੰਦਾ 3-4 ਹਫ਼ਤੇ ਪੀ ਲਓ ਔਰ ਫਿਰ ਦੇਖੋ ਗਜ਼ਬ ਦੇ ਨਜ਼ਾਰੇ, ਠੀਕ ਹੈ। ਉਮੀਦ ਕਰਦਾ ਵੀਡੀਓ ਬਹੁਤ ਅੱਛਾ ਲੱਗਿਆ ਹੋਵੇਗਾ। ਅੱਛਾ ਲੱਗੇ ਤੇ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਹਰ ਇਨਸਾਨ ਦਾ, ਸਭ ਦਾ ਭਲਾ ਹੋ ਸਕੇ। ਬਹੁਤ ਬਹੁਤ ਸ਼ੁਕਰੀਆ। Thank you very much. God bless you.